ਜੀ ਸਰ।
ਹਾਂਜੀ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਤੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਜਿਹੜਾ ਥਾਣਾ ਨਿਹਾਲ ਸਿੰਘ ਵਾਲਾ ਐਸਐਚਓ ਪੂਰਨ ਸਿੰਘ ਦੀ ਟੀਮ ਨੇ ਵਧੀਆ ਕੰਮ ਕਰਦੇ ਹੋਏ ਦੋ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਨੇ। ਇਹ ਜਿਹੜੀ ਮੁਖਬਰ ਦੀ ਇਤਲਾਹ ਤੇ ਨਾਕੇ ਦੇ ਦੌਰਾਨ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਜਿਹੜਾ ਇਹਨਾਂ ਪਾਸੋਂ 1 ਕਿਲੋ ਹੈਰੋਇਨ ਤੇ ਇੱਕ ਮੋਟਰਸਾਈਕਲ ਰਿਕਵਰ ਹੋਇਆ ਤੇ ਜਿਹੜਾ ਆਇਡੈਂਟੀਫਾਈ ਹੋਏ ਨੇ ਇਹ ਅਰਸ਼ਦੀਪ ਸਿੰਘ ਸਨ of Dilbag Singh ਤੇ ਗੁਰਬੀਰ ਸਿੰਘ ਸਨ of Bakhshish Singh, ਇਹ ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਨੇ। ਤੇ ਜਿਹੜਾ ਅੱਜ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਤੇ ਜਿਹੜੀ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਜਿਹੜੇ ਲਿੰਕ ਨੇ ਉਹ ਵੀ ਅਪਡੇਟ ਕਰਾਂਗੇ। ਤੇ ਜਿਹੜੇ ਆਪਣੇ ਇਹ ਜਿਹੜੀ ਐਫਆਈਆਰ ਨੰਬਰ 1 ਮਿਤੀ 1/1/26 ਅੰਡਰ ਸੈਕਸ਼ਨ 2185 ਐਨਡੀਪੀਐਸ ਐਕਟ ਥਾਣਾ ਨਿਹਾਲ ਸਿੰਘ ਵਾਲਾ ਦਰਜ ਰਜਿਸਟਰ ਕੀਤੀ ਗਈ।
ਸਰ, ਇਹਨਾਂ ਦੀ ਜਿਹੜੀ ਕੋਈ ਕ੍ਰਿਮੀਨਲ ਹਿਸਟਰੀ, ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ?
ਹਾਂਜੀ, ਪਹਿਲਾਂ ਵੀ ਇਹਨਾਂ ਦੇ ਖਿਲਾਫ, ਜਿਹੜਾ ਅਰਸ਼ਦੀਪ ਹੈ, ਇਹਦੇ ਖਿਲਾਫ ਵੀ ਆਪਣੇ ਪਰਚਾ ਦਰਜ ਹੈ ਆਰਮਜ਼ ਐਕਟ ਦਾ, ਇਹ ਥਾਣਾ ਵਲਟੋਹਾ। ਤੇ ਜਿਹੜਾ ਗੁਰਬੀਰ ਸਿੰਘ ਹੈ, ਇਹਦੇ ਖਿਲਾਫ ਐਨਡੀ ਦਾ ਪਰਚਾ ਦਰਜ ਹੈ, ਇਹ ਵੀ ਥਾਣਾ ਵਲਟੋਹਾ ਜ਼ਿਲ੍ਹਾ ਤਰਨਤਾਰਨ ਵਿੱਚ ਦਰਜ ਨੇ।
ਸਰ, ਇਹਦੇ ਨਾਲ ਜਿਹੜੀ ਇਸ ਰਿਕਵਰੀ ਦੇ ਨਾਲ, ਜਿਵੇਂ ਪਹਿਲਾਂ ਵੀ ਨਿਹਾਲ ਸਿੰਘ ਵਾਲਾ ਪੁਲਿਸ ਨੇ ਹੈਵੀ ਰਿਕਵਰੀਜ਼ ਕੀਤੀਆਂ, ਤੇ ਕਿਵੇਂ ਲੱਗਦਾ ਯੁੱਧ ਨਸ਼ਿਆਂ ਵਿਰੁੱਧ ਨੂੰ ਜਿਹੜਾ ਹੋਰ ਕਿੰਨਾ ਕੁ ਜਿਹੜਾ ਸਾਥ ਮਿਲੇਗਾ?
ਬਿਲਕੁਲ ਜੀ, ਜਿਹੜਾ ਆਪਣੇ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਹੈ ਇਹ ਅੱਗੇ ਨੂੰ ਵੀ ਜਾਰੀ ਰਹੂਗੀ ਤੇ ਜਿਹੜਾ ਪਹਿਲਾਂ ਵੀ ਅਸੀਂ ਦੋ ਪਰਚੇ ਜਿਹੜੇ ਵਧੀਆ ਰਿਕਵਰੀ ਦੇ ਨਾਲ ਦਰਜ ਕੀਤੇ ਨੇ ਤੇ ਇਹਨਾਂ ਦੇ ਆਪਣੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਊ।